ਪੋਹ ਦਾ ਮਹੀਨਾ ਠੰਡ ਹੱਡੀਆਂ ਨੂੰ ਠਾਰਦੀ, ਤੁਰ ਪਿਆ ਕਾਫਲਾ
ਵਾਹਿਗੁਰੂ।
ਜਾਂ ਹੋਈ ਅੱਧੀ ਰਾਤ ਸੀ।
ਫਿਰ ਫਿਰ
ਪੋਹ ਦਾ ਮਹੀਨਾ ਠੰਡ ਹੱਡੀਆਂ ਨੂੰ ਠਾਰਦੀ, ਤੁਰ ਪਿਆ ਕਾਫਲਾ ਜਾਂ ਹੋਈ ਅੱਧੀ ਰਾਤ ਸੀ। ਅਲਵਿਦਾ ਕਹਿਣ ਲੱਗੇ,
ਵਾਹਿਗੁਰੂ
ਅਲਵਿਦਾ ਕਹਿਣ ਲੱਗੇ ਜਾਂ ਪ੍ਰੀਤਮ ਦਾਤਾਰ ਜੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ। ਕਿਹੜੀ ਗੱਲੋਂ ਪਾਤਸ਼ਾਹ ਜੀ ਕਰੀ ਜਾਂਦਾ ਅੜੀਏ, ਦੂਜੇ ਪਾਸੇ ਸਰਸਾ ਵੀ ਨੱਕੋ ਨੱਕ ਭਰੀ ਏ।
ਵਾਹਿਗੁਰੂ
ਦੂਜੇ ਪਾਸੇ ਸਰਸਾ ਵੀ ਨੱਕੋ ਨੱਕ ਭਰੀ ਏ। ਰੋੜ ਕੇ ਨਾ ਲੈ ਜੇ ਕਿਤੇ,
ਵਾਹਿਗੁਰੂ
ਰੋੜ ਕੇ ਨਾ ਲੈ ਜੇ ਕਿਤੇ ਸਾਰਾ ਪਰਿਵਾਰ ਜੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ। ਕਰਦੀ ਲਾਲਾਂ ਨੂੰ ਦਾਦੀ ਪਿਆਰ ਦਿਲੋਂ ਬੜੀ ਏ, ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ।
ਵਾਹਿਗੁਰੂ।
ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ।
ਸਾਧ ਸੰਗਤ, ਮਾਵਾਂ ਭਾਵੇਂ ਰਾਜਿਆਂ ਦੀਆਂ ਹੋਣ ਭਾਵੇਂ ਕੰਗਾਲਾਂ ਦੀਆਂ ਹੋਣ, ਸੁਭਾਅ ਇੱਕੋ ਜਿਹਾ ਹੀ ਹੁੰਦਾ।
ਛੋਟੇ ਹੁੰਦਿਆਂ ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ, ਅਸੀਂ ਸੋਚਦੇ ਹੁੰਦੇ ਸੀ ਇਹਨਾਂ ਦਾ ਖਾਣ ਨੂੰ ਜੀ ਨਹੀਂ ਕਰਦਾ। ਗੁਰੂ ਘਰੋਂ ਮਿਲਿਆ ਕੜਾਹ ਪ੍ਰਸ਼ਾਦ ਵੀ ਨਾ ਮਾਵਾਂ ਸਾਡੇ ਵਾਸਤੇ ਲੈ ਆਉਂਦੀਆਂ ਹੁੰਦੀਆਂ, ਹਨਾ। ਸਾਨੂੰ ਐਂ ਲੱਗਦਾ ਸੀ ਇਹਨਾਂ ਨੂੰ ਸਵਾਦ ਨਹੀਂ ਲੱਗਦਾ ਖਰੇ। ਲੋਕਾਂ ਦੇ ਵਿਆਹਾਂ ਦੀ ਮਿਲੀ ਹੋਈ ਭਾਜੀ ਵੀ ਲੁਕਾ ਕੇ ਰੱਖ ਛੱਡਦੀਆਂ, ਸਾਨੂੰ ਲੱਗਦਾ ਸੀ ਇਹਨਾਂ ਦਾ ਜੀ ਨਹੀਂ ਕਰਦਾ। ਪਰ ਮਾਵਾਂ ਕਹਿੰਦੀਆਂ ਵੀ ਸਾਡੇ ਮੂੰਹ ਵਿੱਚ ਜਿਹੜੀ ਚੀਜ਼ ਪੈਣੀ ਹੈ ਨਾ, ਮੇਰੇ ਪੁੱਤ ਦੇ ਮੂੰਹ 'ਚ ਪੈ ਜਾਏ। ਮਹਾਰਾਜ ਨੇ ਵੀ ਬਾਣੀ 'ਚ ਉਦਾਹਰਨ ਦਿੱਤੀ ਹੈ, ਗੁਰੂ ਦੀ ਪ੍ਰੀਤ ਦੀ ਉਦਾਹਰਨ ਦੇਣ ਵਾਸਤੇ ਮਾਂ ਦੀ ਉਦਾਹਰਨ ਦੇਣੀ ਪਈ। ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਦੀ ਰੂਹ ਕਦੋਂ ਤ੍ਰਿਪਤ ਹੁੰਦੀ ਹੈ? ਜਦੋਂ ਬੱਚੇ ਦੇ ਮੂੰਹ ਵਿੱਚ ਪੈ ਜਾਏ। ਤੇ ਮਾਂ ਤੋਂ ਦੁੱਗਣੀ ਖਿੱਚ ਪੈਦਾ ਹੋ ਜਾਂਦੀ ਹੈ ਜਦੋਂ ਦਾਦੀ ਤੇ ਪੋਤਿਆਂ ਦਾ ਪਿਆਰ ਹੋਵੇ। ਹੁਣ ਮਾਂ ਗੁਜਰੀ ਜੀ ਆਪਣਾ ਖਿਆਲ ਨਹੀਂ ਰੱਖ ਰਹੇ, ਮੈਂ ਠੰਡ ਵਿੱਚ ਹਾਂ, ਇਹ ਪੱਲੂ ਮੇਰੇ ਤੇ ਹੈ। ਮਾਂ ਗੁਜਰੀ ਤੇ ਖਿਆਲ ਰੱਖਦੇ ਆ ਲਾਲਾਂ ਦਾ ਵੀ ਉਹਨਾਂ ਨੂੰ ਵੱਧ ਮਿਲੇ, ਮੈਂ ਉਹ ਪਤਾ ਹੀ ਨਹੀਂ ਲੱਗਣ ਦਿੰਦੇ ਕਿ ਮੈਂ ਦੁਖੀ ਹਾਂ, ਮੈਨੂੰ ਕੁਝ ਨਹੀਂ ਮਿਲਿਆ। ਇਹੀ ਸੁਭਾਅ ਹੁੰਦਾ ਮਾਵਾਂ ਦਾ। ਹੁਣ ਮਾਂ ਗੁਜਰੀ ਜੀ ਕਿੱਦਾਂ ਪਾਲ ਰਹੇ ਸਾਹਿਬਜ਼ਾਦੇ ਨੂੰ, ਥੋੜਾ ਜਿਹਾ।
ਕਰਦੀ ਲਾਲਾਂ ਨੂੰ ਦਾਦੀ ਪਿਆਰ ਦਿਲੋਂ ਬੜੀ ਏ, ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ। ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ। ਕਾਹਲੀ ਕਾਹਤੋਂ ਕਰੀ ਜਾਂਦੇ, ਕਾਹਲੀ ਕਾਹਤੋਂ ਕਰੀ ਜਾਂਦੇ ਅਜੀਤ ਤੇ ਜੁਝਾਰ ਜੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ।